Pind kale ke vlog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਠੀਕ ਠਾਕ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕਵੈਸਟ, ਆਪਣੀ ਵੀਡੀਓ 'ਚ ਜੋ ਕੋਈ ਨਵਾਂ ਜੁੜਿਆ, ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਲਓ ਜੀ, ਅੱਜ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਆ ਪੱਛਮ ਦੀ। ਆਪਣੇ ਕੋਲੇ ਨਵੇਂ ਕਲਰ ਡਿਜ਼ਾਈਨ ਪੱਛਮ ਦੇ ਪਹੁੰਚ ਗਏ ਤੇ ਮੈਂ ਕਿਹਾ ਤੁਹਾਨੂੰ ਮੈਂ ਦਿਖਾਵਾਂ। ਇਹਨਾਂ 'ਚ ਕੋਈ ਵੀ ਤੁਹਾਡੇ ਰੰਗ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਨਾਲ ਬਲੌਜ ਬਣਾਉਣਾ, ਜਾਕਟ ਬਣਾਉਣੀ, ਕੋਟੀ ਬਣਾਉਣੀ, ਬੱਚੇ ਦਾ ਸੈੱਟ ਬਣਾਉਣਾ, ਕੁਛ ਵੀ ਬਣਾਉਣਾ, ਜੈਂਟਸ ਬਣਾਉਣਾ, ਲੇਡੀਜ਼ ਬਣਾਉਣਾ, ਬਣਵਾ ਸਕਦੇ ਹਾਂ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦਾ। ਲਓ ਜੀ, ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ ਗੇ। ਬਹੁਤ ਭੈਣਾਂ ਪੁੱਛਦੀਆਂ, ਭੈਣੇ ਹੁਣ ਤੁਸੀਂ ਕਿਵੇਂ ਆ? ਭੈਣੇ ਬਸ ਹਾਂ ਠੀਕ ਆ, ਹੁਣ ਤਾਂ ਮੈਂ ਕੁਛ ਫਰਕ ਆ ਮੇਰਾ। ਤੇ ਮੈਨੂੰ ਨਾ ਟਾਈਫਾਇਡ ਹੋ ਗਿਆ ਸੀਗਾ। ਟਾਈਫਾਇਡ ਵੀ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀਗਾ। ਮੈਨੂੰ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਟਾਈਫਾਇਡ, ਮੈਨੂੰ ਕਦੇ ਨਹੀਂ ਸੀ ਹੋਇਆ ਤੇ ਤਾਂ ਹੀ ਪਤਾ ਨਹੀਂ ਸੀ ਲੱਗਿਆ ਵੀ ਮੈਨੂੰ ਟਾਈਫਾਇਡ ਜ਼ਿਆਦਾ ਹੋ ਗਿਆ ਸੀਗਾ। ਹਜੇ ਵੀ ਬਹੁਤ ਜ਼ਿਆਦਾ ਤਕਲੀਫ ਆ, ਥੋੜ੍ਹੀ ਨਹੀਂ ਹੈਗੀ। ਹਜੇ ਵੀ ਜਦੋਂ ਮੈਂ ਕੋਈ ਗੱਲ ਕਰਦੀ, ਮੇਰੇ ਅੱਖਾਂ 'ਚੋਂ ਪਾਣੀ ਨਿਕਲ ਆਉਂਦਾ ਹੈਗਾ, ਕਿਉਂਕਿ ਮੇਰਾ ਚਿੱਤ ਅੰਦਰੋਂ ਜ਼ਿਆਦਾ ਔਖਾ ਹੈਗਾ। ਤੇ ਕੱਲ੍ਹ ਸਾਨੂੰ 2 ਕੁ ਵਜੇ ਪਤਾ ਲੱਗਿਆ ਵੀ ਟਾਈਫਾਇਡ। ਨਾਲੇ ਤਾਂ ਮੀਣੀਓਂ ਥੋੜਾ ਪਵਾ ਕੇ ਲਿਆਂਦਾ, ਨਾਲੇ ਫਿਰ ਦਵਾਈ ਲੈ ਕੇ ਆਂਦੀ। ਤੇ ਹਜੇ ਵੀ ਸਰੀਰ ਜਮਾਂ ਸੁੱਤਿਆ ਪਿਆ ਹੈਗਾ। ਜ਼ਿਆਦਾ ਹੋ ਗਈ ਸੀ, ਖੰਘ ਨਹੀਂ ਸੀ ਹਟਦੀ ਤੇ ਭੁੱਖ ਨਹੀਂ ਸੀ ਲੱਗਦੀ, ਮੂੰਹ ਕੌੜਾ ਸੀਗਾ ਤੇ ਤੁਰਿਆ ਨਹੀਂ ਜਾਂਦਾ ਹਜੇ ਵੀ, ਤੁਰਦੀ ਹਾਂ ਥੜਕਦੀ ਹਾਂ। ਲਓ ਜੀ, ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੀਆਂ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਪੱਛਮ। ਇਹਨਾਂ 'ਚ ਕੋਈ ਵੀ ਰੰਗ ਡਿਜ਼ਾਈਨ ਹੋਵੇ, ਤੁਸੀਂ ਸਾਨੂੰ ਦੱਸ ਸਕਦੇ ਆ। ਸਾਡੇ ਨਾਲ ਜੁੜਨ ਦਾ ਤਹਿ ਦਿਲੋਂ ਧੰਨਵਾਦ। ਲਓ ਜੀ, ਦੇਖੋ ਜੀ, ਆਪਦੇ ਲਈ ਬਣਵਾਉਣੀ ਆ, ਬੱਚੇ ਲਈ ਸੈੱਟ ਬਣਾਉਣੀ। ਦੇਖੋ ਜੀ, ਕਿੱਡਾ ਸੋਹਣਾ ਕਲਰ ਆ। ਦੇਖੋ ਜੀ, ਦੇਖੋ ਜੀ, ਮੇਰੇ ਤੋਂ ਜ਼ਿਆਦਾ ਬੋਲਿਆ ਨਹੀਂ ਜਾਂਦਾ ਹੈਗਾ ਵੀ ਮੈਂ ਤੁਹਾਨੂੰ ਦੱਸ ਸਕਾਂ ਵੀ ਕਿਹੜਾ ਕਲਰ ਆ। ਇਹ ਹੈਗਾ ਪਿੰਕ ਜਿਹਾ ਕਲਰ ਆ, ਡਾਰਕ, ਬਹੁਤ ਸੋਹਣਾ ਕਲਰ ਆ। ਦੇਖੋ ਜੀ, ਮਾਸਟਰ ਕਲਰ। ਜੇ ਤੁਹਾਨੂੰ ਇਹਨਾਂ 'ਚੋਂ ਕੋਈ ਪਸੰਦ ਹੋਵੇ, ਤੁਸੀਂ ਆਪਣੇ ਨਾਲ ਸਕਰੀਨਸ਼ਾਟ ਲੈ ਕੇ ਤੇ ਆਪਾਂ ਨੂੰ ਤੁਸੀਂ ਦੱਸ ਸਕਦੇ ਆ। ਜਾਕਟ ਬਣਾਓ, ਬਲੌਜ ਬਣਾਓ, ਬਣਾ ਸਕਦੇ ਹਾਂ। ਤੇ ਇੱਕ ਆਪਾਂ ਬਲੌਜ ਜਿਨ੍ਹਾਂ ਨੇ ਬਣਾਉਣੇ ਆ, ਆਪਾਂ ਜਲਦੀ ਬਲੌਜ ਬਣਾ ਕੇ ਦੇਵਾਂਗੇ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਿਆ ਸੀ।
2 ਮਹੀਨੇ ਆਪਣੇ ਬਲੌਜ ਹੀ ਪੈਣਗੇ ਤੇ ਤੁਸੀਂ ਤੁਹਾਡੇ ਬਣਾ ਕੇ ਦੇਵਾਂਗੇ ਜਲਦੀ। ਜੇ ਤੁਸੀਂ ਮਤਲਬ ਕੋਈ ਜਾਕਟ ਵਗੈਰਾ ਆਪਦਾ ਆਰਡਰ ਬੁੱਕ ਕਰਵਾਵੋ ਤੇ ਟਾਈਮ 'ਤੇ ਜਿਵੇਂ ਜਿਵੇਂ ਵਾਰੀ ਮਿਲੂ, ਆਪਾਂ ਤੁਹਾਡੇ ਆਰਡਰ ਬੁੱਕ ਕੱਢਾਂਗੇ। ਦੇਖੋ ਜੀ, ਮਹਿੰਦੀ ਕਲਰ ਬਹੁਤ ਸੋਹਣਾ, ਇਹ ਕਲਰ ਬੁੱਕ ਹੋਏ ਵੀ ਆ। ਇਹ ਆਪਣੇ ਇਹ ਕਲਰ ਦੀ ਜਾਕਟ ਤੇ ਇੱਕ ਵਾਈਟ ਕਲਰ ਦੀ ਜਾਕਟ ਆਪਾਂ ਨੂੰ ਆਰਡਰ ਆਏ ਹੋਏ ਇਹਦੇ ਨਾਲ ਦੇ। ਕੋਈ ਨਾ, ਜਿਹੜੀ ਚੀਜ਼ ਬਣੀ ਮੈਂ ਤੁਹਾਨੂੰ ਦਿਖਾਇਆ ਕਰੂੰਗੀ ਤੁਹਾਨੂੰ ਮੈਂ। ਤੇ ਇੱਕ ਪੀਚ ਕਲਰ ਦੀ ਆਪਾਂ ਕੋਟੀ ਬਣਾਉਣੀ, ਇਹ ਵੀ ਬੁੱਕ ਹੋਏ ਵੀ ਆ। ਦੇਖੋ ਜੀ, ਤੇ ਬਲੈਕ ਤੇ ਵਾਈਟ ਤਾਂ ਤੁਹਾਨੂੰ ਪਤਾ ਹੀ ਇਹਦਾ ਹਮੇਸ਼ਾ ਹੀ ਚੱਲੀ ਜਾਂਦੇ ਰਹਿੰਦੇ ਆ, ਬਲੈਕ ਤੇ ਵਾਈਟ। ਤੁਹਾਨੂੰ ਤੁਸੀਂ ਵੀ ਕੋਈ ਬਲੌਜ ਬਣਾਉਣਾ, ਜਾਕਟ ਬਣਾਉਣੀ ਆ, ਬਣਵਾ ਸਕਦੇ ਆ। ਇੱਕ ਕਰੀਮ ਕਲਰ ਦਾ ਤਾਂ ਆਪਾਂ ਹੁਣੇ ਕੋਰੀਅਰ ਕਰਵਾਇਆ ਹੋਇਆ, ਗਏ ਹੋਏ ਕੋਰੀਅਰ ਕਰਵਾਉਣੇ, ਤੇ ਤੁਹਾਨੂੰ ਮੈਂ ਕੱਲ੍ਹ ਵੀ ਦਿਖਾਇਆ ਸੀ। ਇਹ ਬਲੌਜ ਬਣਾਇਆ ਭੈਣ ਨੇ ਸ਼ਾਹਕੋਟ ਤੋਂ। ਦੇਖੋ ਜੀ, ਇਹ ਕਰੀਮ ਰੰਗ ਆ ਤੇ ਇੱਕ ਮਹਿੰਦੀ ਆ ਆ ਗਿਆ। ਦੇਖੋ ਜੀ, ਇੱਕ ਆਹ ਮਹਿੰਦੀ ਕਲਰ। ਦੇਖੋ ਜੀ, ਤੁਹਾਨੂੰ ਇਹਨਾਂ 'ਚ ਕੋਈ ਪਸੰਦ ਹੋਵੇ। ਦੇਖੋ ਜੀ, ਇਹ ਹੈਗਾ ਪੀਚ ਕਲਰ, ਬਹੁਤ ਸੋਹਣਾ ਪੀਚ ਕਲਰ ਆ। ਪੀਚ ਕਲਰ ਨਹੀਂ, ਸੌਰੀ ਭੈਣੇ, ਪੀਚ ਨਹੀਂ, ਹਾਂ, skin colour, skin colour. Skin 'ਚ ਵੀ ਬਹੁਤ ਤਰ੍ਹਾਂ ਤਰ੍ਹਾਂ ਦੇ ਕਲਰ ਆਉਂਦੇ। ਦੇਖੋ, ਬਹੁਤ ਸੋਹਣਾ ਕਲਰ ਆ ਸਕਿਨ ਵੀ। ਦੇਖੋ ਜੀ, ਤੇ ਬਲੈਕ ਦੇ ਵਿੱਚ ਵੀ ਆਉਂਦੇ, ਬਹੁਤ ਮਹਿੰਗੇ ਸਸਤੇ ਆਉਂਦੇ ਆ। ਬਲੈਕ 'ਚ, ਮਹਿੰਦੀ ਵਾਲੀ 'ਚ। ਦੇਖੋ ਜੀ, ਬਲੈਕ ਦੇ ਵਿੱਚ ਆ ਗਏ। ਦੇਖੋ, ਆਹ ਮੇਰੀ ਭੈਣ ਨੇ ਨਾ ਮੈਨੂੰ ਲੁਧਿਆਣੇ ਤੋਂ ਸਟਾਰਟ ਹੋਣ ਤੋਂ ਪਹਿਲਾਂ ਆਰਡਰ ਕੀਤਾ ਸੀ ਆਹ ਕਲਰ ਦੀ ਕੋਟੀ ਬਣਾਉਣੀ। ਸਾਰੀ ਗਰਮੀ ਲੰਘ ਗਈ, ਭੈਣ ਦੀ ਕੋਟੀ ਨਹੀਂ ਬਣਾ ਕੇ ਦਿੱਤੀ ਗਈ। ਕੋਈ ਨਹੀਂ, ਜੇ ਆਪਣਾ ਹੁਣ ਵੀ ਟਾਈਮ ਲੱਗਿਆ ਤਾਂ ਆਪਾਂ ਬਣਾ ਕੇ ਜ਼ਰੂਰ ਦੇਵਾਂਗੇ। ਭੈਣ ਨੇ ਸਟਾਰਟ ਹੋਣ ਤੋਂ ਪਹਿਲਾਂ ਕਿਹਾ ਸੀਗਾ ਵੀ ਮੈਨੂੰ ਕੋਟੀ ਬਣਾ ਦੇ ਪੂਰੀਆਂ ਬਾਹਾਂ ਦੀ। ਆਹ ਕਲਰ ਵੀ ਲਿਆਂਦਾ ਪਿਆ ਸੀ, ਪਰ ਬਣਾਉਣ ਦਾ ਟਾਈਮ ਨਹੀਂ ਲੱਗਾ। ਭੈਣ ਵੀਡੀਓ ਵੇਖਦੇ ਹੋਣਗੇ, ਭੈਣ ਕਹਿੰਦੀ ਸੀ ਵੀ ਕੌਫੀ ਜਿਹਾ ਕਲਰ ਲਿਆਈ, ਤੇ ਟਾਈਮ ਨਹੀਂ ਲੱਗਾ। ਭੈਣ ਨੇ ਬਹੁਤ ਫੋਨ ਲਾਏ ਸੀਗੇ। ਮੈਂ ਕਸਟਮਰ ਨੂੰ ਕਹਿ ਦਿੰਦੀ, ਜਦੋਂ ਚੀਜ਼ ਬਣ ਕੇ ਤਿਆਰ ਹੋਊਗੀ ਮੈਂ ਆਪੇ ਫੋਨ ਲਾਉਂਗੀ। ਬਣੀ ਨਹੀਂ, ਬਣ ਕੇ ਤਿਆਰ ਨਹੀਂ ਹੋਈ, ਪਰਸੋਂ ਪਈ। ਇੱਕ ਆਹ ਕਲਰ ਦੀ ਸੀਗੀ, ਇਹਨਾਂ ਦੀ ਵੀ 22-23 ਜਨਵਰੀ ਦੀ ਸ਼ਾਇਦ ਮੈਰਿਜ ਸੀਗੀ। ਇਹਨੂੰ ਵੀ 2 ਮਹੀਨੇ ਮੇਰੀਆਂ ਮਿੰਨਤਾਂ ਕੀਤੀਆਂ ਕਸਟਮਰ ਨੇ, ਕੋਟੀ ਬਣਾਉਣੀ ਸੀ, ਬਲੌਜ ਬਣਾਉਣਾ ਸੀ ਪੂਰੀਆਂ ਬਾਹਾਂ ਵਾਲਾ, ਡਿਜ਼ਾਈਨ ਆਪਦੇ ਕੋਲੋਂ ਘੱਲਿਆ ਸੀਗਾ, ਪਰ ਬਣਾ ਕੇ ਨਹੀਂ ਦਿੱਤਾ ਗਿਆ। ਕੋਈ ਗੱਲ ਨਹੀਂ, ਬਣਾਵਾਂਗੇ। ਜੇ ਕਸਟਮਰ ਨੇ ਲੈਣਾ ਹੋਇਆ ਤਾਂ ਵੀ ਠੀਕ ਆ, ਨਹੀਂ ਕੋਈ ਗੱਲ ਨਹੀਂ। ਆਹ ਕਲਰ ਦਾ ਕਿਹਾ ਸੀ ਉਹਨਾਂ ਨੇ, ਸਾਨੂੰ ਬਣਾ ਕੇ ਦਿਓ। ਆਹ ਦੇਖੋ ਜੀ, ਇੱਕ ਆਹ ਸੀ ਕਲਰ, ਇਹ ਬਲੈਕ ਮਹਿਰੂਨ ਆ, ਇਹ ਨਾਭੀ ਮਹਿਰੂਨ। ਦੇਖੋ, ਬਲੈਕ ਮਹਿਰੂਨ ਤੇ ਨਾਭੀ ਮਹਿਰੂਨ। ਲਓ ਜੀ, ਇਹਨਾਂ 'ਚ ਤੁਹਾਨੂੰ ਪਸੰਦ ਹੋਵੇ ਨਾ ਬਲਾਊਜ ਵਗੈਰਾ ਤੇ ਤੁਸੀਂ ਬਣਵਾ ਸਕਦੇ ਆ। ਕਲਰ ਬਹੁਤ ਸੋਹਣਾ, ਇਹ ਕਲਰ ਬਹੁਤ ਔਖੇ ਮਿਲਦੇ ਆ। ਸਾਡੇ ਬਾਘੇ ਪੁਰਾਣੇ ਮੈਨੂੰ ਕਲਰ ਨਹੀਂ ਮਿਲੇ ਇਹ। ਇਹ ਲੁਧਿਆਣੇ ਤੋਂ ਹੀ ਮਿਲਿਆ ਮੈਨੂੰ ਕਲਰ। ਇਹ ਵੀ ਆਰਡਰ ਵਾਲੇ ਹੀ ਆ। ਇੱਕ ਆਹ ਆਪਾਂ ਸੈੱਟ ਬਣਾਵਾਂਗੇ, ਤੁਹਾਨੂੰ ਜਦੋਂ ਬਣ ਕੇ ਤਿਆਰ ਹੋ ਗਿਆ ਤੁਹਾਨੂੰ ਦਿਖਾਵਾਂਗੇ। ਕੰਬੀਨੇਸ਼ਨ ਵੈਬ ਵਾਲਾ ਸੂਟ ਬਣਾਉਣਾ ਬੱਚੇ ਦਾ। ਦੇਖੋ ਜੀ, ਆਹ ਬਣਾ ਕੇ ਜਦੋਂ ਬਣ ਕੇ ਤਿਆਰ ਹੋਇਆ ਤੁਹਾਨੂੰ ਦਿਖਾਵਾਂਗੇ ਤੁਹਾਨੂੰ। ਹਾਂ ਵੀ ਠੀਕ ਆ, ਇਹਦੇ ਨਾਲ ਦੇ ਬਹੁਤ ਬਣਾਏ ਆ ਜਾਕਟਾਂ, ਕੋਟੀਆਂ, ਟੋਪੀਆਂ ਜੀ। ਤੁਹਾਨੂੰ ਵੀ ਪਸੰਦ ਹੋਵੇ ਤੁਸੀਂ ਬਣਵਾ ਸਕਦੇ ਹੋ। ਇਹ ਦੇਖੋ ਜੀ, ਇਹ ਆਪਣੇ ਹੈਗੇ ਆਰਡਰ ਤੇ। ਆਹ ਦੇਖੋ ਬਲਾਊਜ ਬਣਾਉਣੇ, ਇਹ ਆਰਡਰ ਤੇ ਹੀ ਸਾਰੇ। ਆਹ ਵੀ ਦੇਖੋ ਜੀ ਕਿੱਡਾ ਸੋਹਣਾ ਬਲਾਊਜ ਦਾ ਕਲਰ, ਇੱਕ ਬਲੈਕ ਕਲਰ 'ਚ ਦੇਖੋ, ਪਿਸਤਾ ਜਿਹਾ ਕਲਰ ਕਿੱਡਾ ਸੋਹਣਾ ਵਾ। ਇਹ ਵੀ ਬਲਾਊਜ ਬਣਾਉਣਾ ਵਾ, ਤੁਸੀਂ ਦੱਸ ਸਕਦੇ ਹੋ ਕਲਰ ਇਹ। ਬਸ ਜੀ, ਇਹ ਤਾਂ ਦੋ ਦੋ ਪਹਿਲੇ ਮੇਰੇ ਪਾ ਕੇ ਰੱਖੇ ਹੋਏ ਆ। ਇਹਨਾਂ 'ਚ ਕੋਈ ਪਸੰਦ ਹੋਇਆ ਤੇ ਇੱਕ ਫਿੱਕੇ ਕਲਰਾਂ ਦੇ ਵਿੱਚ ਵੀ ਬਹੁਤ ਸੋਹਣਾ ਸਕਿਨ ਜਿਹਾ ਕਲਰ ਬਹੁਤ ਸੋਹਣਾ। ਦੇਖੋ ਜੀ, ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਇਆ, ਕਿਉਂਕਿ ਮੇਰੀਆਂ ਭੈਣਾਂ ਮੈਨੂੰ ਪੁੱਛਦੀਆਂ, ਭੈਣੇ ਸਾਨੂੰ ਦਿਖਾ ਦਿਓ, ਦਿਖਾਉਣ 'ਚ ਬਹੁਤ ਪਰੇਸ਼ਾਨੀ ਹੁੰਦੀ ਹੈ ਸਾਨੂੰ। ਇਹਨਾਂ 'ਚ ਕੋਈ ਵੀ ਸਕਰੀਨਸ਼ਾਟ ਲੈ ਕੇ ਆਰਡਰ ਤੁਸੀਂ ਬੁੱਕ ਕਰ ਸਕਦੇ। ਜਾਕਟ ਬਣਾਓ, ਕੋਟੀ ਬਣਾਓ, ਬੱਚੇ ਦਾ ਸੈੱਟ ਬਣਾਓ, ਕੋਈ ਗੱਲ ਨਹੀਂ, ਜ਼ਰੂਰ ਆਰਡਰ ਦਿਓ, ਬਣਵਾਇਓ। ਲਓ ਜੀ, ਇਹ ਕਲਰ ਆਪਾਂ ਇੱਕ ਇੱਕ ਗੋਲਾ ਲਿਆਂਦਾ, ਕੁਛ ਵਿੱਚੋਂ ਰਹਿ ਵੀ ਗਏ ਹੋਣਗੇ। ਦੇਖੋ ਜੀ ਕਿੱਦਾਂ ਲੱਗੇ ਤੁਹਾਨੂੰ ਪੱਛਮਾਂ ਦੇ ਰੰਗ। ਇਹਨਾਂ 'ਚ ਕੋਈ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਦੱਸ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਐਂਡ। ਵੀਡੀਓ ਸੋਹਣੀ ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਪਿਆਰ ਦਿਆ ਕਰੋ ਵੀਡੀਓ ਨੂੰ। ਜਲਦੀ ਜਲਦੀ ਆਪਣਾ ਮੋਨੀਟਾਈਜੇਸ਼ਨ ਕਰਵਾਓ, ਥੋੜ੍ਹਾ ਸਮਾਂ ਰਹਿ ਗਿਆ। ਤੇ ਜਲਦੀ ਜਲਦੀ ਮੇਰੀਆਂ ਭੈਣਾਂ ਮੇਰਾ ਜ਼ਰੂਰ ਸਾਥ ਦਿਓ, ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ ਹਜੇ ਮੈਨੂੰ। ਹਜੇ ਆਪਣੇ ਘੰਟੇ, ਕਾਫੀ ਘੰਟੇ ਪੂਰੇ ਹੋਣ 'ਚ ਰਹਿੰਦਾ ਟਾਈਮ, ਤੇ ਬਸ ਜਦੋਂ ਉਹ ਹੋ ਗਿਆ ਫਿਰ ਆਪਾਂ ਮੋਨੀਟਾਈਜੇਸ਼ਨ ਕਰਵਾਵਾਂਗੇ। ਲਓ ਜੀ, ਹੁਣ ਤੁਸੀਂ ਇਹਨਾਂ 'ਚ ਵੇਖ ਲਓ, ਕੋਈ ਤੁਹਾਡੇ ਕਲਰ ਕੋਈ ਰੰਗ ਪਸੰਦ ਹੈ ਦੱਸ ਦਿਓ। ਆਪਾਂ ਤੁਹਾਨੂੰ ਪਤਾ ਫੋਨ ਨੰਬਰ ਆਪਾਂ ਨੀਚੇ ਹੀ ਦਿੰਦੇ ਹੁੰਦੇ ਹਾਂ। ਲਓ ਜੀ, ਮੈਥੋਂ ਬਾਹਲਾ ਬੋਲਿਆ ਨਹੀਂ ਜਾਂਦਾ ਗਾ, ਕਿਉਂਕਿ ਤੁਹਾਨੂੰ ਪਤਾ ਵੀਡੀਓ ਬਣਾਉਣੀ ਜ਼ਰੂਰੀ ਹੁੰਦੀ ਆ। ਤੇ ਮੈਂ ਆਖਿਆ ਵੀ ਮੈਂ ਪੱਛਮ ਆਈ ਪਈ ਆ, ਭੈਣਾਂ ਨੂੰ ਦਿਖਾਵਾਂ। ਵੀਡੀਓ ਦਾ ਕਰਨ ਲੱਗੇ ਆ ਆਪਾਂ ਐਂਡ। ਵੀਡੀਓ ਸੋਹਣੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਬਹੁਤ ਤੁਹਾਡਾ ਧੰਨਵਾਦ ਆਪਣੇ ਨਾਲ ਜੁੜਨ ਦਾ। ਲਓ ਜੀ।